ਪੈਸੇ ਦੀ ਖਾਤਰ ਇੱਕ ਕੁੜੀ ਵੱਲੋਂ ਆਪਣੇ ਹੀ ਪੇਕੇ ਪਰਿਵਾਰ, ਜਿਨ੍ਹਾਂ ਦੇ ਵਿੱਚ ਉਸਦਾ ਮਾਂ-ਪਿਓ, ਭਰਾ, ਭੈਣ, ਭਾਬੀ ਤੇ ਭਤੀਜੇ, 8 ਜਾਣਿਆਂ ਦਾ ਕਤਲ ਕਰ ਦਿੱਤਾ ਗਿਆ ਤੇ ਵਜ੍ਹਾ ਸੀ ਸਿਰਫ ਪੈਸਾ। ਤੁਹਾਨੂੰ ਦੱਸ ਦਿੰਨੇ ਆ ਕਿ ਸੋਨੀਆ ਨਾਮ ਦੀ ਕੁੜੀ ਸੀ, ਜਿਸ ਦੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ, ਜਿਨ੍ਹਾਂ ਦਾ ਕਰੋੜਾਂ ਰੁਪਈਆਂ ਦਾ ਕਾਰੋਬਾਰ ਸੀ ਤੇ ਉਸਨੇ ਸਿਰਫ ਤੇ ਸਿਰਫ ਪੈਸੇ ਦੀ ਖਾਤਰ ਆਪਣੇ ਹੀ ਪੇਕੇ ਪਰਿਵਾਰ ਦੇ 8 ਜਾਣਿਆਂ ਨੂੰ ਆਪਣੇ ਘਰ ਵਾਲੇ ਦੇ ਨਾਲ ਰਲ ਕੇ ਮੌਤ ਦੇ ਘਾਟ ਉਤਾਰ ਦਿੱਤੀ। ਇੰਨੀ ਬੇਰਹਿਮ ਮੌਤ ਦੇ ਘਾਟ ਉਤਾਰਿਆ ਕਿ ਸੁਣ ਕੇ ਸੁਣਨ ਵਾਲੇ ਦੇ ਲੂੰ ਕੰਡੇ ਖੜੇ ਹੋ ਜਾਣਗੇ। ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜਾ ਇਹ ਪਰਿਵਾਰ ਸੀ, ਰੱਜਿਆ ਪੁੱਜਿਆ ਪਰਿਵਾਰ ਸੀ, ਇਸ ਦਾ ਨਾਮ ਸੀ reluram. Reluram ਇੱਕ ਤੇਲ ਦਾ ਕਾਰੋਬਾਰੀ ਸੀ, ਜਿਹਦੀ ਕੀ ਪ੍ਰਾਪਰਟੀ 2001-2 ਦੇ ਵਿੱਚ ਹੀ 50 ਕਰੋੜ ਰੁਪਏ ਦੀ ਪ੍ਰਾਪਰਟੀ ਦਾ ਮਾਲਕ ਸੀ ਤੇ ਉਸਦੇ ਦੋ ਵਿਆਹ ਹੋਏ ਹੋਏ ਸੀ। ਦੋ ਵਿਆਹ ਹੋਏ ਸੀ। ਇੱਕ ਪਤਨੀ ਤੋਂ ਉਸਦੀ ਬੇਟੀ, ਜਿਸ ਦਾ ਨਾਮ ਸੋਨੀਆ ਸੀ, ਉਸਦਾ ਜਨਮ ਹੋਇਆ ਤੇ ਦੂਸਰੀ ਪਤਨੀ ਦੇ ਕੁੱਖੋਂ ਇੱਕ ਬੇਟੀ ਤੇ ਇੱਕ ਬੇਟੇ, ਦੋਨਾਂ ਦਾ ਜਨਮ ਹੋਇਆ। ਵੱਡੀ ਹੋ ਕੇ ਬੇਟੀ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਇਆ, ਜਿਹੜਾ ਕਿ ਇੱਕ ਠੀਕ ਠਾਕ ਪਰਿਵਾਰ ਦੇ ਨਾਲ ਸੰਬੰਧਿਤ ਸੀ ਸੁਸ਼ੀਲ, ਉਸ ਦੇ ਨਾਲ ਉਹਨਾਂ ਦਾ ਪਿਆਰ ਸੀ ਤੇ ਬਾਅਦ ਦੇ ਵਿੱਚ ਉਹਨਾਂ ਨੇ ਵਿਆਹ ਕਰਵਾ ਲਿਆ, ਪਰ ਉਹ ਘਰ ਤੋਂ ਦਰਮਿਆਨਾ ਸੀ। ਇਸ ਕਰਕੇ ਜਿਹੜੀ ਸੋਨੀਆ ਸੀ, ਉਸਨੇ ਆਪਣੇ ਪਿਤਾ ਤੋਂ ਇਹ ਮੰਗ ਕੀਤੀ ਕਿ ਉਹ ਆਪਣੀ ਪ੍ਰਾਪਰਟੀ ਦੇ ਵਿੱਚੋਂ ਉਸਨੂੰ ਹਿੱਸਾ ਦੇ ਦੇਵੇ ਤੇ ਉਹ ਵੇਚ ਵੱਟ ਕੇ ਆਪਣੇ ਜਿਹੜਾ ਹਸਬੈਂਡ ਸੀ ਸੁਸ਼ੀਲ, ਉਸਦਾ ਕੋਈ ਕਾਰੋਬਾਰ ਚਲਾਉਣਾ ਚਾਹੁੰਦੀ ਸੀ, ਜਿਸ ਦੇ ਲਈ ਪਰਿਵਾਰ ਦੇ ਵਿੱਚ ਕਲੇਸ਼ ਹੋ ਗਿਆ, ਕਿਉਂਕਿ ਜਿਹੜਾ reluram ਦਾ ਬੇਟਾ ਸੀ ਉਹ ਨਹੀਂ ਚਾਹੁੰਦਾ ਸੀ ਕਿ ਉਹਨਾਂ ਦੀ ਪ੍ਰਾਪਰਟੀ ਨੂੰ ਵੇਚ ਕੇ ਸੋਨੀਆ ਦੇ ਘਰ ਵਾਲੇ ਨੂੰ ਉੱਥੇ ਕੋਈ ਕਾਰੋਬਾਰ ਕਰਨ ਦੇ ਲਈ ਪੈਸੇ ਦਿੱਤੇ ਜਾਣ। ਪਰ ਬਾਅਦ ਦੇ ਵਿੱਚ ਇਸ ਜਿਹੜਾ ਟਕਰਾਅ ਸੀ, ਇਹਨੇ ਇਹ ਰੂਪ ਲੈ ਲਿਆ ਕਿ ਸੋਨੀਆ ਨੇ ਇੱਕ ਬਰਥਡੇ ਪਾਰਟੀ ਸੱਦੀ, ਜਿੱਥੇ ਸਾਰਿਆਂ ਨੂੰ ਖੀਰ ਦੇ ਵਿੱਚ ਫੀਮ ਪਾ ਕੇ ਦਿੱਤੀ। ਉਸ ਤੋਂ ਬਾਅਦ ਸਾਰਾ ਪਰਿਵਾਰ ਬੇਹੋਸ਼ ਹੋ ਗਿਆ ਤੇ ਸੋਨੀਆ ਨੇ ਆਪਣੇ ਮਾਂ-ਬਾਪ ਨੂੰ, ਭਰਾ ਨੂੰ, ਭਾਬੀ ਨੂੰ, ਭਤੀਜਿਆਂ ਨੂੰ ਤੇ ਆਪਣੀ ਜਿਹੜੀ ਭੈਣ ਸੀ, ਸਾਰਿਆਂ ਨੂੰ ਜਿਹੜਾ ਬਾਅਦ ਦੇ ਵਿੱਚ ਇੱਕ ਰਾਡ ਦੀ ਮਦਦ ਦੇ ਨਾਲ ਤੇ ਆਪਣੇ ਪਤੀ ਦੇ ਨਾਲ ਰਲ ਕੇ ਮੌਤ ਦੇ ਘਾਟ ਉਤਾਰ ਦਿੱਤਾ। ਤੇ ਬਾਅਦ ਦੇ ਵਿੱਚ ਦੋਵੇਂ ਜਿਹੜੇ ਮੀਆਂ ਬੀਬੀ ਸੀ, reluram ਦੀ ਇਹ ਬੇਟੀ ਵੀ ਸੀ ਤੇ ਉਸਦਾ ਜਵਾਈ, ਇਹ ਜੇਲ੍ਹ ਦੇ ਵਿੱਚ। ਇਹਨਾਂ ਨੂੰ ਕਾਫੀ ਵਾਰ ਪਹਿਲਾਂ ਚਰਚਾ ਇਹ ਵੀ ਸੀ ਕਿ ਫਾਂਸੀ ਹੋ ਜਾਵੇਗੀ, ਪਰ ਬਾਅਦ ਦੇ ਵਿੱਚ ਇਹਨਾਂ ਦੀ ਜਿਹੜੀ ਫਾਂਸੀ ਆ ਉਹ ਟਾਲੀ ਗਈ ਤੇ ਹੁਣ ਇਹ ਦੋਵੇਂ ਜੇਲ੍ਹ ਦੇ ਵਿੱਚ ਸੜ ਰਹੇ ਆ। ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਪ੍ਰਾਪਰਟੀ ਦੇ ਪਿੱਛੇ, ਪੈਸੇ ਦੇ ਪਿੱਛੇ ਆਪਣੇ ਹੀ ਆਪਣਿਆਂ ਦੇ ਦੁਸ਼ਮਣ ਬਣ ਗਏ ਤੇ ਹੁਣ ਉਹ ਜਿਹੜੀ ਪ੍ਰਾਪਰਟੀ ਆ ਉਹ ਕਿਸੇ ਦੇ ਵੀ ਕੰਮ ਨਹੀਂ ਆਈ, ਕਿਉਂਕਿ ਇਹਨੇ ਆਪਣਾ ਸਾਰਾ ਪਰਿਵਾਰ ਸੀ ਜਿਹੜਾ ਉਸ ਨੂੰ ਉਜਾੜ ਦਿੱਤਾ, ਮਾਰ ਦਿੱਤਾ ਤੇ ਆਪ ਹੁਣ ਇਹ ਦੋਵੇਂ ਜਾਣੇ ਇਹ ਜੇਲ੍ਹ ਦੇ ਵਿੱਚ।